ਨਮਸਕਾਰ ਦੋਸਤੋ, ਗੁਆਂਢੀ ਮੁਲਕਾਂ ਪਾਕਿਸਤਾਨ ਤੇ ਅਫ਼ਗ਼ਾਨਿਸਤਾਨ ਦੌਰਾਨ ਤਕਰੀਬਨ 2 ਮਹੀਨੇ ਪਹਿਲਾਂ ਕਾਫੀ ਤਨਾਤਨੀ ਰਹੀ ਹੈ, ਇੱਕ ਦੂਸਰੇ ਪਰ ਫਾਇਰਿੰਗ ਹੋਈ ਹੈ ਤੇ ਦੋਨਾਂ ਮੁਲਕਾਂ ਦੇ ਵਿੱਚ ਇੰਟਰਵੀਨ ਕਰਦੇ ਹੋਏ ਕਤਰ ਤੇ ਤੁਰਕੀ ਨੇ ਦੋਨਾਂ ਮੁਲਕਾਂ ਦੇ ਵਿੱਚ cease-fire ਕਰਵਾਇਆ ਸੀਗਾ, ਜੋ ਕਾਫੀ ਦੇਰ ਤੱਕ ਸਫਲ ਵੀ ਰਿਹਾ। ਪਰ ਹੁਣ ਦੁਬਾਰਾ ਤੋਂ ਦੋਨਾਂ ਮੁਲਕਾਂ ਨੇ ਇੱਕ ਦੂਸਰੇ ਤੇ ਫਾਇਰਿੰਗ ਸਟਾਰਟ ਕਰ ਦਿੱਤੀ ਹੈ। ਅਫ਼ਗ਼ਾਨਿਸਤਾਨ ਕਹਿ ਰਿਹਾ ਹੈ ਕਿ ਪਾਕਿਸਤਾਨ ਵੱਲੋਂ ਪਹਿਲਾਂ ਬੇਲੋੜੀ ਫਾਇਰਿੰਗ ਕੀਤੀ ਗਈ, ਜਿਸ ਦਾ ਕਿ ਜਵਾਬ ਦੇਣਾ ਬਣਦਾ ਸੀ ਤੇ ਅਫ਼ਗ਼ਾਨਿਸਤਾਨ ਨੇ ਰਿਟੈਲੀਏਟ ਕੀਤਾ। ਇਸੇ ਤਰ੍ਹਾਂ ਪਾਕਿਸਤਾਨ ਇਲਜ਼ਾਮ ਲਗਾ ਰਿਹਾ ਹੈ ਕਿ ਅਫ਼ਗ਼ਾਨਿਸਤਾਨ ਵੱਲੋਂ ਫਾਇਰਿੰਗ ਹੋਈ, ਜਿਸ ਦਾ ਕਿ ਜਵਾਬ ਦਿੱਤਾ ਜਾ ਰਿਹਾ ਹੈ। ਕੌਣ ਸਹੀ ਹੈ, ਕੌਣ ਗਲਤ ਹੈ, ਇਹਦਾ ਨਤੀਜਾ ਲੱਭਣਾ ਔਖਾ ਹੀ ਹੈ। ਬਾਕੀ ਦੋਨਾਂ ਮੁਲਕਾਂ ਦੇ ਵਿਚਾਲੇ ਜੋ ਤਕਰੀਬਨ 1600 ਮੀਲ, ਯਾਨੀ ਕਿ 2600 ਕਿਲੋਮੀਟਰ ਦੀ ਜੋ ਸਰਹੱਦ ਹੈ, ਉਸ ਤੇ ਵਸਦੇ ਲੋਕ ਆਪਣੇ ਦੇਸ਼ ਦੇ ਅੰਦਰਲੇ ਪਾਸੇ ਵੱਲ ਜਾਂਦੇ ਹੋਏ ਦੇਖੇ ਜਾ ਸਕਦੇ ਨੇ ਤਸਵੀਰਾਂ ਵਿੱਚ, ਕਿ ਕਿਉਂਕਿ ਉਹਨਾਂ ਨੇ ਆਪਣਾ ਬਚਾਅ ਕਰਨਾ ਆ, ਕਿਉਂਕਿ ਜੋ ਫਾਇਰਿੰਗ ਹੁੰਦੀ ਹੈ ਤਾਂ ਹਰ ਕਿਸੇ ਨੂੰ ਆਪਣੀ ਜਾਨ ਦੀ ਪੈ ਜਾਂਦੀ ਹੈ, ਜਾਨ ਬਚਾਉਣ ਦੇ ਲਈ ਆਪਣੀ, ਆਪਣੇ ਪਰਿਵਾਰ ਦੀ। ਸੋ ਪਹਿਲਾਂ ਤਾਂ ਕਤਰ ਤੇ ਤੁਰਕੀ ਨੇ ਇੰਟਰਵੀਨ ਕਰਕੇ cease-fire ਕਰਵਾ ਦਿੱਤਾ ਸੀਗਾ। ਹੁਣ ਦੇਖਣ ਵਾਲੀ ਇਹ ਗੱਲ ਹੋਏਗੀ ਕਿ ਕਿਹੜਾ ਮੁਲਕ ਅੱਗੇ ਆ ਕੇ cease-fire ਕਰਵਾਉਂਦਾ ਹੈ ਜਾਂ ਦੋਹਾਂ ਦੇਸ਼ਾਂ ਵਿੱਚ ਇਸ ਯੁੱਧ ਵਰਗੇ ਹਾਲਾਤ ਨੂੰ ਬੰਦ ਕਰਵਾਉਂਦਾ ਹੈ, ਕਿਉਂਕਿ ਦੋਵੇਂ ਦੇਸ਼ ਇੱਕ ਦੂਸਰੇ ਤੇ ਇਲਜ਼ਾਮਬਾਜ਼ੀ ਕਰ ਰਹੇ ਨੇ। ਅਫ਼ਗ਼ਾਨਿਸਤਾਨ ਦੇ ਹਸਪੀਟਲ ਵਿੱਚ ਤਾਂ ਇੱਕ ਖਬਰ ਇਹ ਵੀ ਆ ਰਹੀ ਹੈ ਕਿ ਉੱਥੇ ਤਿੰਨ ਡੈੱਡ ਬੋਡੀਜ਼ ਬਰੌਟ ਡੈੱਡ ਲਿਆਂਦੀਆਂ ਗਈਆਂ ਹਸਪੀਟਲ 'ਚ ਤੇ ਤਿੰਨ ਹੋਰ ਜਿਹੜੇ ਸੀ ਉਹ ਕਾਫੀ ਜ਼ਖਮੀ ਹਾਲਤ 'ਚ ਸੀਗੇ। ਇਸੇ ਤਰ੍ਹਾਂ ਪਾਕਿਸਤਾਨ 'ਚ ਵੀ ਦੱਸਿਆ ਜਾਂਦਾ ਹੈ ਕਿ ਕਈ ਲੋਕ ਜ਼ਖਮੀ ਹੋਏ ਨੇ ਅਫ਼ਗ਼ਾਨਿਸਤਾਨ ਦੀ ਫਾਇਰਿੰਗ ਕਰਕੇ। ਅਫ਼ਗ਼ਾਨਿਸਤਾਨ ਦਾ ਇਹ ਕਹਿਣਾ ਹੈ ਕਿ ਪਾਕਿਸਤਾਨ ਦੇ ਵਿੱਚ ਅੰਦਰੂਨੀ ਜੋ ਹਾਲਾਤ ਨੇ ਉਹ ਉਹਨਾਂ ਤੋਂ ਕੰਟਰੋਲ ਨਹੀਂ ਹੋ ਰਹੇ ਤੇ ਉਸ ਦੇ ਬਾਵਜੂਦ ਵੀ ਉਹ ਅਫ਼ਗ਼ਾਨਿਸਤਾਨ ਵੱਲ ਫਾਇਰਿੰਗ ਕਰ ਰਿਹਾ। ਦੇਖਣਾ ਇਹੀ ਹੈ ਕਿ ਦੋਵੇਂ ਦੇਸ਼ cease-fire ਦੇ ਨਿਯਮਾਂ ਦੀ ਪਾਲਣਾ ਕਰਦੇ ਨੇ ਜਾਂ ਨਹੀਂ, ਜਾਂ ਫਿਰ ਹੁਣ ਕਿਹੜਾ ਦੇਸ਼ ਅੱਗੇ ਆ ਕੇ ਦੋਹਾਂ ਦਾ cease-fire ਕਰਵਾਉਂਦਾ ਹੈ। ਦੋਹਾਂ ਮੁਲਕਾਂ ਲਈ ਭਾਰਤ ਵੱਲੋਂ ਤਾਂ ਫਿਰ ਵੀ ਸਾਂਝੀਵਾਲਤਾ ਦਿਖਾਉਂਦੇ ਹੋਏ ਇਹੀ ਹੈ ਕਿ ਯੁੱਧਬੰਦੀ ਹੋਣੀ ਚਾਹੀਦੀ ਹੈ।